ਤੁਸੀਂ ਦੇਖ ਰਹੇ ਹੋ News Time Punjab, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਖੜ੍ਹੇ ਹਾਂ ਖਨੌਰੀ ਮੋਰਚੇ ਤੇ, ਇੱਕ ਵਾਰ ਫਿਰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਿਸਾਨੀ ਅੰਦੋਲਨ ਦੇ ਵੱਡੇ ਚਿਹਰਿਆਂ ਦੇ ਨਾਲ। ਗੱਲ ਕਰਦੇ ਹਾਂ ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਹੁਣ ਨਵਾਂ ਮੋੜ ਆਇਆ, ਅੱਜ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਉਹ ਮੋਰਚਾ ਸਾਂਭਿਆ ਜਾ ਚੁੱਕਿਆ ਤੇ ਉਹ ਜਿਹੜਾ ਮਰਨ ਵਰਤ ਤੇ ਹੈ ਉਹ ਬੈਠ ਚੁੱਕੇ ਆ। ਤਾਂ ਹੁਣ ਉਸ ਤੋਂ ਅਗਲੀ ਗੱਲ ਆ ਜਿਹੜੀ ਕਿ ਸੁਖਜੀਤ ਸਿੰਘ ਹਰਦੋ ਝੰਡੇ ਆ ਜਿਹੜਾ ਉਹ ਮਰਨ ਵਰਤ ਆ ਜਿਹੜਾ ਉਹ ਅੱਜ ਕੈਂਸਲ ਕਰ ਚੁੱਕਿਆ ਤੇ ਸਾਡੇ ਨਾਲ ਖੜ੍ਹੇ ਆ ਸਰਵਣ ਸਿੰਘ ਪੰਧੇਰ, ਜਿਹੜੇ ਕਿ ਵੱਡੇ ਚਿਹਰੇ ਆ ਕਿਸਾਨੀ ਅੰਦੋਲਨ ਦੇ, ਬਹੁਤ ਵੱਡੀ ਲੀਡ ਲੈ ਕੇ ਆ ਰਹੇ ਆ। ਉੱਧਰੋਂ ਅੰਮ੍ਰਿਤਸਰ ਇਲਾਕੇ ਦੇ ਵਿੱਚੋਂ ਆ ਜਿਹੜੇ ਕਿਸਾਨਾਂ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਇਕੱਠੇ ਕਰਕੇ ਆ ਜਿਹੜੇ ਸ਼ੰਭੂ ਮੋਰਚੇ ਦੇ ਉੱਪਰ ਆ ਜਿਹੜੇ ਲੈ ਕੇ ਆ ਰਹੇ ਆ। ਗੱਲ ਕਰਦੇ ਆ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਜਿਹੜਾ ਡੱਲੇਵਾਲ ਸਾਹਿਬ ਨੇ ਮੋਰਚਾ ਸਾਂਭਿਆ ਤਾਂ ਕਿਸ ਤਰ੍ਹਾਂ ਸਾਰੀ ਕਾਰਵਾਈ ਨੂੰ?
ਨਹੀਂ ਦੇਖੋ, ਪੰਜਾਬ ਸਰਕਾਰ ਪਛਾਂ ਮੁੜੀ ਆ, ਲੋਕਾਂ ਦੇ ਦਬਾਅ ਹਟੇ, ਲੋਕਾਂ ਦੀ ਜਿੱਤ ਹੈਗੀ ਆ। ਔਰ ਜੇ ਸਰਕਾਰ ਤਿੰਨ ਚਾਰ ਦਿਨ ਰਹਿ ਗਏ ਆ, ਜੇ ਕੋਈ ਨਹੀਂ ਧਿਆਨ ਦਿੰਦੀ, ਗੱਲਬਾਤ ਨਹੀਂ ਕਰਦੀ, ਤਾਂ ਉੱਧਰੋਂ ਵੀ ਜਥੇ ਜਾਣਗੇ। ਠੀਕ ਆ। ਸਭ ਤੋਂ ਵੱਡਾ ਵੀ ਦੋਵਾਂ ਕੌਲਾਂ ਨੇ ਪੂਰੇ ਪੰਜਾਬ ਨੂੰ ਇਕਮੁੱਠ, ਹਰਿਆਣੇ ਨੂੰ ਇਕਮੁੱਠ ਕੀਤਾ ਹੋਇਆ। ਲੋਕਾਂ ਦੇ ਵਿੱਚ ਚਰਚਾ ਹੋ ਰਹੀ ਹੈ, ਘਰ ਘਰ ਗੱਲ ਚੱਲ ਰਹੀ, ਪੂਰੇ ਦੇਸ਼ ਵਿੱਚ ਗੱਲ ਚੱਲ ਰਹੀ ਹੈ। ਅਸੀਂ ਆਲ ਇੰਡੀਆ ਲੈਵਲ ਦੀ ਮੀਟਿੰਗ ਸੱਦੀ ਸੀ ਆਪਣੇ ਮੋਰਚੇ ਤੇ ਵੀ ਇਹਦੀ ਗਾਂਹ ਕੀ ਰੂਪਰੇਖਾ ਹੋਵੇ। ਸਾਰੀ ਵਿਉਂਤ ਅਸੀਂ ਬਣੀ ਹੋਈ ਆ। ਹੁਣ ਦੋਵੇਂ ਮੋਰਚੇ ਗੱਲ ਕਰਨ ਤੋਂ ਬਾਅਦ ਕੱਲ੍ਹ ਤੱਕ ਸਾਰਾ ਕੁਝ ਸਪਸ਼ਟ ਕਰ ਦਿੰਦੇ।
ਜਿਸ ਤਰ੍ਹਾਂ ਕਿਸਾਨੀ ਅੰਦੋਲਨ ਆ ਜਿਹੜਾ ਹੁਣ ਇਸ ਟਾਈਮ ਆ ਜਿਹੜਾ ਉਹ ਸਿਖਰਾਂ ਤੇ ਪਹੁੰਚ ਚੁੱਕਿਆ, ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਮੋਰਚਾ ਜਿਹੜਾ ਹੁਣ ਬਹੁਤ ਵੱਡੇ ਲੈਵਲ ਤੇ ਪਹੁੰਚ ਚੁੱਕਿਆ, ਤਾਂ ਤੁਸੀਂ ਕਿਵੇਂ ਸਮਝਦੇ ਹੋ ਜਿਹੜਾ ਛੇ ਤਰੀਕ ਵਾਲਾ ਤੁਸੀਂ ਪ੍ਰੋਗਰਾਮ ਦਿੱਤਾ ਹੋਇਆ ਕਿ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਹੈ ਉਹ ਪੈਦਲ ਵੀ ਜਾਣ ਵਾਸਤੇ ਮਨਜ਼ੂਰੀ ਦੇ ਸਕਦੀ ਹੈ?
ਨਹੀਂ ਦੇਖੋ, ਇਸ ਕਿਸਮ ਦੀ ਤਾਂ ਸਾਨੂੰ ਨਹੀਂ ਦੇਣੀ ਚਾਹੀਦੀ ਉਹਨੂੰ, ਅਸੀਂ ਨਹੀਂ ਕਹਿੰਦੇ। ਹੁਣ ਇਹ ਤਾਂ ਦੇਖੋ ਜਿਹੜਾ ਉਹਨਾਂ ਕੋਲ ਪੋਕ ਲੈਣ ਖੁੜਨੀ ਆ ਜੀ, ਇਹ ਇਹਨਾਂ ਦੇ ਟਰੈਕਟਰ ਮੋਡੀਫਾਈਡ ਆ, ਟੈਂਕਾਂ ਵਰਗੇ ਲੱਗਦੇ, ਇਹਨਾਂ ਟਰਾਲੀਆਂ 'ਚ ਬੰਬ ਬੰਦੂਕਾਂ, ਹੁਣ ਇਹ ਤਾਂ ਗੱਲ ਮੁੱਕ ਗਈ। ਤਾਂ ਹੁਣ ਲੋਕਾਂ 'ਚ ਨੰਗੇ ਹੋ ਜਾਣਗੇ ਜੇ ਐਵੇਂ ਨਹੀਂ ਜਾਣ ਦਿੰਦੇ। ਅਸੀਂ ਤਾਂ ਇਹੀ ਲੋਕਾਂ ਨੂੰ ਦੱਸਣਾ ਨਾ, ਟਰਾਂਸਪੋਰਟਰਾਂ ਨੂੰ, ਵਪਾਰੀਆਂ ਨੂੰ, ਆਮ ਲੋਕਾਂ ਨੂੰ ਵੀ ਇਹਨਾਂ ਨੇ ਜਾਣਬੁੱਝ ਕੇ ਰਾਹ ਬੰਦ ਕੀਤਾ ਜੇ ਬਾਈ।
ਨਹੀਂ, ਪਿਛਲੇ ਮਹੀਨਿਆਂ ਦੇ ਵਿੱਚ ਇੱਕ ਵਾਰ ਪਹਿਲਾਂ ਵੀ ਅਜਮਾ ਕੇ ਨਹੀਂ ਦੇਖ ਚੁੱਕੇ, ਜਦੋਂ ਟ੍ਰੇਨ ਟ੍ਰੇਨਾਂ ਰਾਹੀਂ ਉੱਥੇ ਗਏ ਸੀਗੇ ਤੇ ਡਿਟੇਨ ਕਰ ਲਿਆ ਗਿਆ ਸੀਗਾ।
ਨਹੀਂ, ਦੋ ਉਹਨਾਂ ਦਾ ਹੋਰ ਗੱਲਾਂ ਸੀ ਦੋ, ਠੀਕ ਹੈ, ਇਹ 'ਚ ਕੋਈ ਰੌਲਾ ਨਹੀਂ ਹੈ, ਕੀਤਾ ਸੀ ਡਿਟੇਨ, ਪਰ ਉਹ ਜੋ ਜਿਹੜੀ ਗੱਲ ਲੋਕਾਂ ਦੇ ਵਿੱਚ, ਮੀਡੀਆ ਬਹੁਤ ਵੱਡਾ, ਗੋਦੀ ਮੀਡੀਆ ਤੋਂ ਵੱਡਾ ਕੋਈ ਨਹੀਂ ਹੈਗਾ, ਜਿਹੜੀ ਗੱਲ ਲੋਕਾਂ 'ਚ ਗਈ ਉਹ ਪ੍ਰੈਕਟੀਕਲ ਲੱਗੂਗੀ ਜਦੋਂ ਪਤਾਂਗੇ ਵੀ ਠੀਕ ਹੈ ਅਸੀਂ ਤਾਂ ਜਾ ਰਹੇ, ਫਿਰ ਲੋਕ ਫਿਰ ਫਿਰ ਕੇਂਦਰ ਕੀ ਜਵਾਬ ਦਊਗਾ? ਇਸੇ ਕਰਕੇ ਨਾ ਬੋਲਦਾ ਹਰਿਆਣੇ ਦਾ ਮੰਤਰੀ ਵੀ ਅਸੀਂ ਨਹੀਂ ਜੀ, ਜੇ ਪੀਸਫੁਲੀ ਜਾਣਗੇ ਤਾਂ ਅਸੀਂ ਜਾਣ ਦਾਂਗੇ। ਉਹ ਲੋਕਾਂ ਦੇ ਗੁੱਸੇ ਨੂੰ ਠੰਡਾ ਕਰਦਾ। ਇਸੇ ਕਰਕੇ ਇੱਕ ਸੈੱਲ ਜਿਹੀ ਹਿਲਾ ਕੇ ਰੌਲਾ ਪਾਉਣ ਦਾ ਯਤਨ ਕੀਤਾ ਜਾਂਦਾ ਵੀ ਸ਼ੰਭੂ ਬਾਰਡਰ ਖੁੱਲ੍ਹ ਰਿਹਾ, ਅਜਿਹੀ ਕੋਈ ਗੱਲ ਨਹੀਂ ਹੈ।
ਪਲੈਨਿੰਗ ਕੀ ਆ ਕਿਸਾਨ ਜਥੇਬੰਦੀਆਂ ਦੀ ਵੀ ਇੱਥੋਂ ਇੱਕ ਛੋਟਾ ਜਥਾ ਲੈ ਕੇ ਜਾਇਆ ਜਾਵੇਗਾ ਤੇ ਹਰਿਆਣੇ ਦੇ ਵਿੱਚੋਂ ਜ਼ਿਆਦਾ ਲਾਮ ਲਸ਼ਕਰ ਵੀ ਇਕੱਠਾ ਕੀਤਾ ਜਾ ਸਕਦਾ, ਜਾਂ ਕਿਸ ਤਰ੍ਹਾਂ ਦੀ ਰਣਨੀਤੀ ਆ ਅਗਲੀ ਜਿਹੜੀ ਤੁਹਾਡੀ ਹਰਿਆਣੇ ਦੇ ਵਿੱਚ ਜਾ ਕੇ?
ਨਹੀਂ ਨਹੀਂ ਦੇਖੋ, ਇੱਕ ਜਥਾ ਨਹੀਂ, ਕਈ ਜਥੇ ਜਾਣਗੇ।
ਜਥੇ ਲਗਾਤਾਰ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਜਾਣ। ਹੁਣ ਉਹ ਜਾਣ ਦਿੰਦੇ ਨਹੀਂ ਜਾਣ ਦਿੰਦੇ, ਉਹਨਾਂ ਦਾ ਫੈਸਲਾ। ਜਥੇ ਸ਼ੰਭੂ ਤੋਂ ਲਗਾਤਾਰ ਰਵਾਨਾ, ਇੱਕ ਜਥਾ ਨਹੀਂ ਹੋਊਗਾ, ਕਈ ਜਥੇ ਜਾਣਗੇ।
ਜੇਕਰ ਉੱਥੇ ਡਿਟੇਨ ਕਰ ਲਿਆ ਜਾਂਦਾ ਜਾਂ ਕਿਸੇ ਤਰ੍ਹਾਂ ਦੀ ਜਿਵੇਂ ਪਹਿਲਾਂ ਇੱਕੀ ਦੀ ਜਾਂ ਤੇਰ੍ਹਾਂ ਦੀ ਘਟਨਾ ਵਾਪਰੀ ਸੀਗੀ, ਤਾਂ ਉਸ ਤੋਂ ਬਾਅਦ ਦੇ ਵਿੱਚ ਕਾਫੀ ਆ ਜਿਹੜਾ ਨੁਕਸਾਨ ਹੋਇਆ, ਟਰੈਕਟਰ ਟਰਾਲੀਆਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨਾਂ 'ਚ ਜਿਹੜੀਆਂ ਜਾਨਾਂ ਚਲੇ ਗਈਆਂ, ਨੁਕਸਾਨ ਹੋਇਆ ਜਿਹੜਾ, ਤਾਂ ਇਹ ਇਸ ਵਾਰੀ ਆ ਜਿਹੜਾ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੋ ਸਕਦਾ?
ਦੇਖੋ, ਸਰਕਾਰ ਆ, ਜਦੋਂ ਜਥਾ ਇਹਦਾ ਰੂਪ ਹੀ ਛੋਟਾ ਸੈਂਕੜਿਆਂ 'ਚ ਹੋਊਗਾ, ਟਕਰਾਅ ਦੀ ਕੀ ਗੁੰਜਾਇਸ਼? ਕੋਈ ਵਹੀਕਲ ਨਹੀਂ ਉਹਨਾਂ ਕੋਲ ਹੈਗਾ। ਟਕਰਾਅ ਤਾਂ ਹੁੰਦਾ ਨਾ, ਉਹ ਟਕਰਾਅ ਤਾਂ ਪੀਸਫੁਲ, ਟਕਰਾਅ ਸਰਕਾਰ ਨੇ ਕੁੱਟਣਾ, ਉਹ ਕੁੱਟੂਗੀ ਇੱਕ ਪਾਸੜ ਕਿਸਾਨਾਂ ਨੂੰ। ਮਰਜੀਵੜੇ ਤਾਂ ਹੀ ਨਾਂ ਦਿੱਤਾ ਵੀ ਹਰ ਤਸ਼ੱਦਦ ਲਈ ਤਿਆਰ ਹੈ, ਦੁਨੀਆ ਦੇਖੂਗੀ।
ਜੇਕਰ ਰੋਕਦੇ ਹੈ, ਅੱਗੋਂ ਕਾਰਵਾਈ ਕੀਤੀ ਜਾਂਦੀ ਹੈ, ਰੋਕਿਆ ਜਾਂਦਾ ਤਾਂ ਕੀ ਐਕਸ਼ਨ ਹੋਊਗਾ ਫਿਰ?
ਨਹੀਂ ਠੀਕ, ਦੇਖੋ ਦੋ ਦੋ ਗੱਲਾਂ ਦੋ ਗੱਲਾਂ ਕੋਈ ਜ਼ਬਰਦਸਤੀ ਨਹੀਂ ਹੋਣੀ।
ਰੋਕਿਆ ਜਾਊਗਾ ਕਿ ਜਾਂ ਫਿਰ ਜ਼ਬਰਦਸਤੀ ਜਾਣ ਦੀ ਕੋਸ਼ਿਸ਼?
ਉਹਨਾਂ ਦਾ ਤਸ਼ੱਦਦ ਇੱਕ ਜਥਾ ਸਹੂਗਾ, ਅਗਲੇ ਦਿਨ ਨਵਾਂ ਜਥਾ ਆਊ, ਅਗਲੇ ਦਿਨ ਨਵਾਂ ਜਥਾ ਆਊ, ਦੇਖ ਲਾਂ ਕਿੰਨਾ ਕੁ ਚਿਰ ਮਾਰੀ ਜਾਂਦੇ।
ਇਹ ਸਨ ਵੱਡੇ ਕਿਸਾਨ ਆਗੂ, ਕਿਸਾਨ ਲੀਡਰ ਸਰਵਣ ਸਿੰਘ ਪੰਧੇਰ, ਜਿਹੜਾ ਛੇ ਤਰੀਕ ਨੂੰ ਜਥਾ ਦਿੱਲੀ ਲਈ ਰਵਾਨਾ ਹੋਣਾ, ਉਹਦੇ ਸਬੰਧ ਦੇ ਵਿੱਚ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਸਨ, ਉਹਦੇ ਸਬੰਧ ਦੇ ਵਿੱਚ ਜਾਣਕਾਰੀ ਦੇ ਰਹੇ ਸਨ। ਹੁਣ ਜਿਹੜੀ ਕਿਸਾਨ ਆਗੂਆਂ ਦੀ ਦੋਨਾਂ ਫੋਰਮਾਂ ਦੀ ਆ ਜਿਹੜੀ ਇੱਥੇ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਕਿਹੋ ਜਿਹੇ ਅੱਗੇ ਫੈਸਲੇ ਲਏ ਜਾਂਦੇ ਆ ਕਿਸਾਨ ਆਗੂਆਂ ਵੱਲੋਂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੈਸ ਕਾਨਫਰੰਸ ਕਰਕੇ ਕਿਸਾਨ ਆਗੂਆਂ ਵੱਲੋਂ ਦੱਸਿਆ ਜਾਵੇਗਾ। ਤੁਸੀਂ ਜੁੜੇ ਰਹੋ ਨਿਊਜ਼ ਟਾਈਮ ਪੰਜਾਬ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਅਪਡੇਟ, ਤਾਜ਼ਾ ਜਿਹੜੀ ਅਪਡੇਟ ਆ ਤੁਹਾਡੇ ਨਾਲ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਬ ਤੱਕ ਲਈ ਨਮਸਕਾਰ।